ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਲਓ ਜੀ, ਤਕਰੀਬਨ ਸ਼ਾਮ ਦੇ ਪੰਜ ਕੁ ਵੱਜ ਚੁੱਕੇ ਨੇ। ਅੱਜ ਆਪਾਂ ਪਹੁੰਚੇ ਜੀ ਪਿੰਡ ਭੈਰੋਂਪੁਰ, ਜੋ ਕਿ ਵੀਰ ਦੀ ਕਰੀ ਹੋਈ ਹੈ ਲੈਬੋਰਟਰੀ ਅਤੇ ਨਾਲ ਨਾਲ ਗਾਉਣ ਦਾ ਵੀ ਸ਼ੌਂਕ ਰੱਖਦਾ ਜੀ। ਅਤੇ ਆਪਾਂ ਬਾਕੀ ਗੱਲਬਾਤ ਵੀਰ ਨਾਲ ਕਰਾਂਗੇ ਜੀ ਜਾ ਕੇ। ਇਸ ਵੀਰ ਦਾ ਨਾਮ ਟਿੰਕੂ ਖਾਨ ਹੈ ਜੀ। ਬਾਕੀ ਤੁਹਾਨੂੰ ਕਰਾਉਂਦੇ ਜੀ ਗੱਲਬਾਤ ਵੀਰ ਦੇ ਨਾਲ ਅਤੇ ਸੁਣਾਉਂਦੇ ਹਾਂ ਤੁਹਾਨੂੰ ਕੋਈ ਇਸ ਦਾ ਗਾਣਾ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਆਦਾਬ, ਨਮਸਕਾਰ, ਸਲਾਮ ਅਲੈਕਮ ਜੀ। ਮੈਂ ਤੁਹਾਡਾ ਆਪਣਾ ਟਿੰਕੂ ਖਾਨ ਦੁਹਾਲੀ ਜੀ। ਸੋ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਸਾਡੇ ਬੜੇ ਹੀ ਰਿਸਪੈਕਟਡ ਸਾਡੇ ਵੀਰ ਜੀ ਰੁੜਕੀ ਤੋਂ, ਜਿਨ੍ਹਾਂ ਦੇ ਦਰਮਿਆਨ ਅੱਜ ਅਸੀਂ ਤੁਹਾਡੇ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰ ਸਕਦੇ ਹਾਂ ਤੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਜੀ। ਸੋ ਪਿੰਡ ਭੈਰੋਪੁਰ ਦੇ ਵਿੱਚ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਇਲਾਕੇ ਦਾ ਪਿੰਡ ਭੈਰੋਪੁਰ, ਜਿੱਥੇ ਅਸੀਂ ਆਪਣਾ ਥਾਂ ਖਰੀਦ ਕੇ ਹੱਡੀਆਂ ਦੀ ਡਿਜੀਟਲ ਐਕਸ-ਰੇ, ਹਾਰਟ ਦੀ ਈ ਸੀ ਜੀ ਤੇ ਖੂਨ ਦੀ ਜਾਂਚ ਦੇ ਟੈਸਟਾਂ ਦਾ ਸੰਬੰਧ ਤੇ ਪ੍ਰਬੰਧ ਕੀਤਾ ਹੈ ਜੀ। ਸੋ ਇੱਥੇ ਸਾਰੇ ਹੀ ਟੈਸਟ ਆਧੁਨਿਕ ਮਸ਼ੀਨਾਂ ਦੇ ਨਾਲ ਤਸੱਲੀ ਬਖਸ਼ਿਸ਼ ਤੇ ਆਪ ਲੈਬ ਦੇ ਅੰਦਰ ਹੀ ਕੀਤੇ ਜਾਂਦੇ ਹਨ। ਇਨਸਾਨੀਅਤ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਸਾਰੇ ਟੈਸਟ ਬਹੁਤ ਹੀ ਵਾਜਬ ਰੇਟਾਂ ਤੇ ਕਰ ਰਹੇ ਹਾਂ। ਸੋ ਨਾਲ ਇੱਕ ਮਿਊਜ਼ਿਕ ਦਾ ਸ਼ੌਂਕ, ਕਿਉਂਕਿ ਸਾਡਾ ਘਰਾਣਾ ਮੀਰ ਆਲਮ ਮਰਾਸੀ ਪਰਿਵਾਰ ਤੋਂ ਅਸੀਂ ਬਿਲੋਂਗ ਕਰਦੇ ਹਾਂ ਜੀ। ਸੋ ਬਲੱਡ ਦੇ ਵਿੱਚ ਹੋਣ ਕਾਰਨ ਉਹ ਜੋ ਸਾਡਾ ਮਿਊਜ਼ਿਕ ਦਾ ਸ਼ੌਂਕ ਹੈ ਜੀ, ਨਾਲ ਦੀ ਨਾਲ ਕੋਸ਼ਿਸ਼ ਕਰਦੇ ਹਾਂ ਉਸ ਵਾਹਿਗੁਰੂ ਅੱਗੇ, ਉਸ ਅੱਲਾਹ ਪਾਕ ਅੱਗੇ, ਤਾਂ ਕਿ ਉਹ ਸ਼ੌਂਕ ਜਿਹੜਾ ਸਾਡਾ ਪੂਰਾ ਹੋ ਸਕੇ ਜੀ। ਸੋ ਇੱਕ ਛੋਟੀ ਜਿਹੀ ਹਾਜ਼ਰੀ ਲਾਲੀ ਦੋਰਾਹੇ ਵਾਲੇ ਦੀ ਕਲਮ ਤੋਂ ਲਿਖੀ ਹੋਈ ਉਸ ਪਰਮਾਤਮਾ ਦੇ ਰੰਗ, ਕਿਉਂਕਿ ਅਸੀਂ ਆਪਣੇ ਮੋਹ, ਲੋਭ, ਹੰਕਾਰ ਦੇ ਵਿੱਚ ਇੰਨਾ ਫਸ ਜਾਂਦੇ ਹਾਂ ਕਿ ਸਾਨੂੰ ਪਰਮਾਤਮਾ ਦੇ ਰੰਗ ਦਿਖਣੇ ਬੰਦ ਹੋ ਜਾਂਦੇ ਹਨ। ਹਰ ਇੱਕ ਜੀਅ ਦੇ ਵਿੱਚ ਪਰਮਾਤਮਾ ਦਾ ਵਾਸਾ ਹੈ। ਇੱਥੇ ਜਦੋਂ ਕਿਸੇ ਕੋਲ ਗੱਡੀਆਂ ਆ ਜਾਂਦੀਆਂ, ਦੌਲਤ ਆ ਜਾਂਦੀ ਹੈ, ਸ਼ੋਹਰਤ ਆ ਜਾਂਦੀ ਹੈ, ਉਹ ਪਰਮਾਤਮਾ ਦੇ ਰੰਗ ਦੇਖਣੇ ਬੰਦ ਕਰ ਦਿੰਦਾ ਹੈ। ਪਰਮਾਤਮਾ ਵਸਦਾ ਕਿੱਥੇ ਕਿੱਥੇ ਆ, ਉਹ ਲਾਲੀ ਦੋਰਾਹੇ ਵਾਲੇ ਦੀ ਕਲਮ ਦੇ ਨਾਲ ਸਾਡੇ ਬੜੇ ਹੀ ਉਸਤਾਦ ਲੋਕ ਨੇ। ਸੋ ਉਹਨਾਂ ਨੂੰ ਗਾਉਣ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਕਰਦਾ ਹੈ। ਦਾਸ ਵੱਲੋਂ ਕੋਈ ਗਲਤ ਸ਼ਬਦ ਕਿਹਾ ਜਾਵੇ ਤਾਂ ਤਵੱਜੋ ਚਾਹਾਂਗਾ। ਸੋ ਇਜਾਜ਼ਤ ਹੈ ਜੀ।
ਹਾਂਜੀ, ਇਜਾਜ਼ਤ ਹੈ ਜੀ। ਲਓ ਜੀ, ਤੁਸੀਂ ਸੁਣ ਸਕਦੇ ਹੋ।
ਅੰਬਰਾਂ ਤੋਂ ਕਿਵੇਂ ਡਿੱਗਦਾ ਪਾਣੀ ਮੀਂਹ ਦਾ ਰੂਪ ਬਣਾ ਕੇ, ਕਿਵੇਂ ਦੇਂਦੀਆਂ ਦੁੱਧ ਨੇ ਮੱਝਾਂ ਸੁੱਕੀ ਤੂੜੀ ਖਾ ਕੇ, ਅੰਬਰਾਂ ਤੋਂ ਕਿਵੇਂ ਡਿੱਗਦਾ ਪਾਣੀ ਮੀਂਹ ਦਾ ਰੂਪ ਬਣਾ ਕੇ। ਕਿਵੇਂ ਦੇਂਦੀਆਂ ਦੁੱਧ ਨੇ ਮੱਝਾਂ ਸੁੱਕੀ ਤੂੜੀ ਖਾ ਕੇ, ਹੋ ਪੰਛੀਆਂ ਦੇ ਕੋਲ ਉੱਡਣ ਦੇ ਲਈ, ਹੋ ਪੰਛੀਆਂ ਦੇ ਕੋਲ ਉੱਡਣ ਦੇ ਲਈ ਆ ਜਾਂਦੇ ਕਿੱਥੋਂ ਖੰਭ ਨੇ। ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ, ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ। ਹੋ ਕਿਵੇਂ ਜੜਾਂ ਚੋਂ ਤਣਾ ਨਿਕਲਦਾ, ਕਿਵੇਂ ਤਣੇ ਚੋਂ ਟਾਹਣੀ, ਬਿਨ ਰਸਤਿਓਂ ਕਿੰਜ ਵੜ ਜਾਂਦਾ ਬੰਦ ਖੋਪੇ ਵਿੱਚ ਪਾਣੀ। ਕਿਵੇਂ ਜੜਾਂ ਚੋਂ ਤਣਾ ਨਿਕਲਦਾ, ਕਿਵੇਂ ਤਣੇ ਚੋਂ ਟਾਹਣੀ, ਬਿਨ ਰਸਤਿਓਂ ਕਿੰਜ ਵੜ ਜਾਂਦਾ ਬੰਦ ਖੋਪੇ ਵਿੱਚ ਪਾਣੀ। ਹਾਂ ਬੱਲੀਆਂ ਦੇ ਵਿੱਚ ਕਣਕ ਦੇ ਦਾਣੇ, ਹੋ ਬੱਲੀਆਂ ਦੇ ਵਿੱਚ ਕਣਕ ਦੇ ਦਾਣੇ ਕਿੰਜ ਹੋ ਜਾਂਦੇ ਬੰਦ ਨੇ। ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ, ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ। ਤਿੰਨਾਂ ਦੇ ਵਿੱਚ ਫਰਕ ਬੜਾ ਏ, ਸਾਰੀ ਦੁਨੀਆ ਮੰਨੇ, ਇੱਕੋ ਮਿੱਟੀ ਦੇ ਵਿੱਚ ਉਗਦੇ ਅੱਕ ਇਮਲੀ ਤੇ ਗੰਨੇ। ਅੱਕ ਕੌੜਾ ਇਮਲੀ ਖੱਟੀ, ਅੱਕ ਕੌੜਾ ਇਮਲੀ ਖੱਟੀ, ਤੇ ਗੰਨੇ ਕਿਉਂ ਮਿੱਠੇ ਖੰਡ ਨੇ। ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ, ਸਭ ਉਸੇ ਦੇ ਰੰਗ ਨੇ ਸੱਜਣਾ, ਸਭ ਉਸੇ ਦੇ ਰੰਗ ਨੇ। ਥੱਕ ਗਈ ਸੈਂਸ ਦੋਰਾਹੇ ਵਾਲੇ, ਲਾ ਲਿਆ ਖੋਜਾਂ ਕਰਕੇ, ਕਿੱਥੋਂ ਆਉਂਦਾ ਬੰਦਾ ਜੰਮ ਕੇ ਤੇ ਕਿੱਥੇ ਜਾਂਦਾ ਮਰ ਕੇ। ਭੇਤ ਸਾਰੇ ਦੇ ਸਾਰੇ, ਭੇਤ ਇਹ ਸਾਰੇ ਦੇ ਸਾਰੇ ਉਹਦੀ ਮੁੱਠੀ ਵਿੱਚ ਬੰਦ ਨੇ। ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ, ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ। ਹਾਏ ਹੋ ਹੋ। ਸੋ ਮੇਰੀ ਹਾਜ਼ਰੀ ਮਨਜ਼ੂਰ ਕਰਿਓ ਜੀ। ਮੈਂ ਇੱਕ ਗੱਲ ਹਮੇਸ਼ਾ ਕਹਿੰਦਾ ਹੁੰਦਾ ਕਿ ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਉੱਪਰ ਜਿਸਮ ਨਹੀਂ, ਨੀਚੇ ਸਾਇਆ ਨਹੀਂ, ਰੱਬ ਹੈ ਬੰਦਾ ਜਾਂ ਬੰਦਾ ਹੈ ਰੱਬ, ਇਹਦਾ ਭੇਤ ਕਿਸੇ ਨੇ ਪਾਇਆ ਨਹੀਂ। ਕਰ ਦੋਨਾਂ ਵਿੱਚੋਂ ਇੱਕ ਦਾ ਨਵੇੜਾ, ਜਾਂ ਮੇਰਾ ਤੂੰ ਭੁਲੇਖਾ ਕੱਢ ਦੇ, ਜੇ ਤੂੰ ਰੱਬ ਨਹੀਂ ਤਾਂ ਰੱਬ ਦੱਸ ਕਿਹੜਾ। ਇਸ ਕਰਕੇ ਹਰ ਇੱਕ ਇਨਸਾਨ ਰੱਬ ਦਾ ਰੂਪ ਹੈ, ਉਸ ਦੇ ਵਿੱਚ ਰੱਬ ਦੀ ਜੋਤ ਹੈ, ਉਸ ਦੀ ਇੱਜ਼ਤ ਕਰਨੀ ਚਾਹੀਦੀ ਹੈ, ਕਦਰ ਕਰਨੀ ਚਾਹੀਦੀ ਹੈ, ਕਿਉਂਕਿ ਜੋ ਬੰਦਾ ਬੀਜ ਬੀਜਦਾ ਹੈ ਤੇ ਜੋ ਬੰਦਾ ਬੋਲ ਬੋਲਦਾ, ਉਸ ਨੂੰ ਉਹ ਬੋਲ ਉਸਦੇ ਰੂਪ ਵਿੱਚ ਦੁਬਾਰਾ ਮਿਲ ਜਾਂਦੇ ਨੇ। ਇਸ ਕਰਕੇ ਪਰਮਾਤਮਾ ਦਾ ਆਸ਼ੀਰਵਾਦ ਲੈ ਕੇ, ਉਸਦੇ ਨਾਮ ਦਾ ਓਟ ਲੈ ਕੇ ਹਮੇਸ਼ਾ ਹੀ ਉਸਦੀ ਇੱਜ਼ਤ ਕਰੋ, ਕਿਉਂਕਿ ਇੱਜ਼ਤ ਦੇ ਵੱਡਾ, ਪੈਸੇ ਤੋਂ ਵੱਡੀ ਉਰੇ ਤੁਸੀਂ ਲਾ ਲਓ, ਅਸੀਂ ਇੱਜ਼ਤ ਜਿਹੜੀ ਹੈਗੀ ਆ ਪੈਸੇ ਤੋਂ ਵੱਧ ਸਮਝਦੇ ਹਾਂ, ਪਰ ਇੱਜ਼ਤ ਦਾ ਜਿਹੜਾ ਹੈਗਾ ਏ ਉਹ ਹਮੇਸ਼ਾ ਇੱਜ਼ਤ ਦਾ ਖਾਣਾ ਚਾਹੀਦਾ ਤੇ ਪੈਸੇ ਦਾ ਦਾ ਹੈਗਾ ਪੈਸਾ ਇੱਥੇ ਹੀ ਰਹਿ ਜਾਣਾ, ਇੱਜ਼ਤ ਹੀ ਸਾਡੇ ਨਾਲ ਜਾਣੀ ਹੈ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਭਾਜੀ ਨੇ ਬੜੀ ਸੁਰੀਲੀ ਆਵਾਜ਼ ਦੇ ਵਿੱਚ ਤੁਹਾਨੂੰ ਗਾ ਕੇ ਸੁਣਾਇਆ ਜੀ ਅਤੇ ਬਹੁਤ ਹੀ ਮਿਹਨਤ ਕਰਦੇ ਨੇ, ਨਾਲ ਨਾਲ ਲੈਬੋਰਟਰੀ ਵੀ ਕਰੀ ਹੋਈ ਹੈ ਇਹਨਾਂ ਨੇ, ਤੁਹਾਨੂੰ ਜਾਣੂ ਕਰਾਇਆ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਰ ਦੀ ਸੁਰੀਲੀ ਆਵਾਜ਼। ਧੰਨਵਾਦ ਜੀ।